Tarn Taran ਵਿਖੇ ਆਮ ਆਦਮੀ ਪਾਰਟੀ ਵੱਲੋਂ NRI ਵੀਰਾਂ ਨਾਲ ਮਿਲ ਕੇ ਇੱਕ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਕੱਤਰ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਕਿਹਾ ਕਿ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ NRI ਵੀਰਾਂ ਨਾਲ ਜੁੜੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰ ਰਹੀ ਹੈ।
ਵੀ ਕਿੰਨੇ ਨੇ ਬੋਲਣਾ ਵਾ ਕਰ ਸਕਣ। ਮੈਂ ਤੇ ਇਹ ਗੱਲ ਆਖੂੰਗਾ, ਉਸ ਵਾਸਤੇ ਆਏ ਆ ਗੈਟ ਟੂਗੇਦਰ, ਜਿਹੜਾ ਇਹਨਾਂ ਪ੍ਰਬੰਧ ਕੀਤਾ ਵਾ ਸਲਾਹੁਣਯੋਗ ਆ।
ਮੇਨ ਬੰਦੇ ਇਹੋ ਸੀ, ਇਹਨਾਂ ਦੇ ਨਾਲ ਪੰਜ ਸੱਤ ਜਾਣੇ ਹੋਰ ਸੀ।
ਸਾਡੇ MLA ਸਾਹਿਬਾਨ ਹਰ ਇੱਕ ਲਈ ਹਾਜ਼ਰ ਹੈ ਜੀ, ਸਾਡੀ ਸਰਕਾਰ ਹਾਜ਼ਰ ਹੈ। NRI ਮਿਲਣੀਆਂ ਹੋ ਰਹੀਆਂ ਜੀ, ਤੁਸੀਂ ਐਨਓਸੀਆਂ ਲੈਣੀਆਂ ਇੱਕ ਖਿੜਕੀ ਦੇ ਲੋੜ ਆ, ਹਰ ਇੱਕ ਪੱਖ ਦੇ ਵਿੱਚ ਸਾਨੂੰ ਤੁਹਾਡੀ ਲੋੜ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ।
ਇਸ ਪੰਜਾਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਮਹਿਸੂਸ ਕੀਤਾ, ਉਹ ਘਾਟ ਮਹਿਸੂਸ ਕਰਦੇ ਸੀ।
ਅ, ਵੇਖੋ ਜੀ, ਪਹਿਲਾਂ ਤਾਂ ਮੈਂ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਆਪਣਾ ਟਾਈਮ ਕੱਢ ਕੇ ਜਿਹੜਾ ਇੱਥੇ ਪਹੁੰਚੇ ਆ। ਅ, ਸਾਡੇ ਜਿਹੜੀ ਆ NRI ਦੀ ਜਿਹੜੀ ਹੈ ਅ, ਅੱਜ ਮੀਟਿੰਗ ਬੁਲਾਈ ਸੀਗੀ, ਇੱਕ ਇਕੱਠ ਕੀਤਾ ਸੀਗਾ ਜਿਹੜਾ ਇੱਕ NRI ਨੂੰ ਜਿਹੜਾ ਭਰਾਵਾਂ ਨੂੰ ਜਾਗਰੂਕ ਕਰਨ ਲਈ ਕਿ ਆਪਣੇ ਜਿਹੜੇ ਆ ਫ- ਅ, ਪੰਜਾਬ ਦੇ ਪ੍ਰਤੀ ਕੀ ਫਰਜ਼ ਆ। ਆਪਾਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਆ ਵਸਦੇ ਪੰਜਾਬੀ ਭਰਾ ਵਾ, NRI ਆ, ਆਪਾਂ ਜਿੱਥੇ ਆਪਣੇ ਕਾਰੋਬਾਰ ਉੱਥੇ ਕਰਨ ਰਹੇ ਆ, ਉੱਥੇ ਆਪਾਂ ਜਿਹੜੀਆਂ ਪੰਜਾਬ ਪ੍ਰਤੀ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਵੀ ਨਿਭਾਈਏ। ਅ, ਦੂਜਾ ਮੈਂ ਇਹ ਬੇਨਤੀ ਜ਼ਰੂਰ ਕਰਦਾ ਮਤਲਬ ਕਿ ਵੇਖੋ, ਪੰਜਾਬ ਦਾ ਜਿਹੜਾ ਅ, ਨਸ਼ਿਆਂ ਦੇ ਨਾਲ ਜਿਹੜਾ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਆ, ਉਹਨੂੰ ਨੌਜਵਾਨੀ ਨੂੰ ਇਹਦੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ ਸਾਨੂੰ NRI ਭਰਾਵਾਂ ਨੂੰ ਜਿਹੜਾ ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਧਿਆਨ ਰੱਖਣਾ ਵਾ ਚਾਹੀਦਾ। ਤਕਰੀਬਨ ਸਾਢੇ ਬਾਰਾਂ ਹਜ਼ਾਰ ਪਿੰਡ ਆ, ਇਹਦੇ ਵਿੱਚ ਹਰ ਇੱਕ ਪਿੰਡ ਦੇ ਵਿੱਚੋਂ ਪੰਜ ਪੰਜ ਸੱਤ ਸੱਤ ਜਿਹੜੇ NRI ਵਿਦੇਸ਼ਾਂ ਦੇ ਵਿੱਚ ਗਏ ਆ, ਤੇ ਜੇ ਉਹ ਆਪਣੇ ਪਿੰਡਾਂ ਵੱਲ ਹੀ ਧਿਆਨ ਦੇ ਦੇਣ, ਨਿਗਰਾਨੀ ਰੱਖਣ, ਤੇ ਮੈਂ ਸਮਝਦਾ ਵੀ ਸਾਡਾ ਜਿਹੜਾ ਵਾ ਉਹ ਅ, ਜਿੱਥੇ ਪੰਜਾਬ ਸਰਕਾਰ ਕੰਮ ਕਰ ਰਹੀ ਆ ਉਹਨਾਂ ਦਾ ਅਸੀਂ ਸਹਿਯੋਗ ਕਰੀਏ ਤੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਨਸ਼ੇ ਤੋਂ ਜਿਹੜਾ ਤਕਰੀਬਨ ਨਾ ਅ, ਆਪਣੀ ਸਰਕਾਰ ਕਾਫੀ ਕੁਝ ਕਰ ਰਹੀ ਆ, ਅ, ਪੁਲਿਸ ਪ੍ਰਸ਼ਾਸਨ ਜਿਹੜਾ ਕਾਫੀ ਲੱਗਾ ਆ, ਪਰ ਗੱਲ ਫੇਰ ਉੱਥੇ ਹੀ ਆ, ਅ, ਆਪਣਾ ਨਾ ਲੋਕ ਮੈਂ ਕਹਿੰਦਾ ਸਹਿਯੋਗ ਜਿੰਨਾ ਚਿਰ ਨਾ ਕਰਨ, ਸਰਕਾਰ ਕੋਲ ਬਹੁਤਾ ਕੰਮ ਨਹੀਂ ਹੋ ਸਕਦਾ। ਮੈਂ ਇਸੇ ਕਰਕੇ ਹੀ NRI ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆਪੋ ਆਪਣੇ ਸਾਥ ਦਿਓ, ਸਰਕਾਰ ਦਾ ਸਾਥ ਦਿਓ, ਪਿੰਡਾਂ 'ਚ ਵੜ ਜਾਓ, ਪਿੰਡਾਂ 'ਚ ਆ ਕੇ ਨਿਗਰਾਨੀ ਰੱਖੋ, ਮਹੀਨਾ ਮਹੀਨਾ ਦੋ ਦੋ ਮਹੀਨੇ ਉਤਰਾ ਵੀ ਆਪਾਂ ਆਉਂਦੇ ਆ, ਆ ਕੇ ਲੋਕਾਂ ਨਾਲ ਮਿਲੋ ਜੁਲੋ ਤੇ ਇਹ ਨਸ਼ਾ ਜਿਹੜਾ ਵਾ ਇਹ ਬੰਦ ਹੋ ਜਾਊਗਾ।
ਸਰਦਾਰ ਸਕੱਤਰ ਸਿੰਘ ਸੰਧੂ, ਜਿਨ੍ਹਾਂ ਦਾ ਕਿ ਪਿਛੋਕੜ ਇਸੇ ਜ਼ਿਲ੍ਹੇ ਦੇ ਵਿੱਚ ਹੀ ਆ ਮੀਆਂਵਿੰਡ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਐਡਮਿੰਟਨ ਰਹਿ ਰਹੇ ਨੇ। ਇਹ ਸਾਡੇ ਬੜੇ ਪਰਮ ਮਿੱਤਰ ਨੇ, ਆਉਂਦੇ ਜਾਂਦੇ ਰਹਿੰਦੇ ਨੇ ਪਹਿਲਾਂ ਵੀ। ਸੋ ਇਹਨਾਂ ਨੇ ਅੱਜ ਐਨ ਆਰ ਆਈ ਪਰਿਵਾਰ ਜਿਹੜੇ ਨੇ ਉਹ ਇੱਥੇ ਇਕੱਠੇ ਕੀਤੇ ਨੇ ਸੈਵਨ ਸਟਾਰ ਦੇ ਵਿੱਚ। ਸੋ ਉਹਨਾਂ ਨੂੰ ਜਿਹੜਾ ਉਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਸਾਨੂੰ ਪੰਜਾਬ ਦੇ ਵਿੱਚ ਸਿਸ- ਸਰਕਾਰ ਬਦਲਣ ਦੇ ਵਾਸਤੇ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਅੱਜ ਧੰਨਵਾਦ ਵੀ ਕੀਤਾ ਵਾ ਤੇ ਅੱਗੇ ਤੋਂ ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਸਿਸਟਮ ਬਦਲਣ ਦੇ ਵਾਸਤੇ ਸਾਡਾ ਸਹਿਯੋਗ ਦਿਓ। ਸੋ ਉਹਨਾਂ ਨੇ ਬਹੁਤ ਚੰਗਾ ਹੁੰਗਾਰਾ ਭਰਿਆ ਵਾ, ਕਿਉਂਕਿ ਉਹਨਾਂ ਦੀਆਂ ਪੰਜਾਬ ਦੇ ਨਾਲ ਜੜ੍ਹਾਂ ਜੁੜੀਆਂ ਨੇ। ਉਹ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਆ ਸਦਾ ਹੀ ਸੁੱਖ ਮੰਗਦੇ ਨੇ। ਸੋ ਜਿੰਨੇ ਵੀ ਅੱਜ ਇੱਥੇ ਪਰਿਵਾਰ ਉਹ ਇਕੱਠੇ ਹੋਏ ਨੇ, ਉਹਨਾਂ ਦੇ ਬਹੁਤ ਵਧੀਆ ਹੁੰਗਾਰਾ ਦਿੱਤਾ ਵਾ। ਅਤੇ ਸਕੱਤਰ ਸਿੰਘ ਸੰਧੂ ਜਿਹੜੇ ਨੇ ਉਹ ਇੱਥੇ ਲੋਕ ਸਭਾ ਹਲਕੇ ਦੇ ਵਿੱਚ ਵੀ ਕਾਫੀ ਮਿਹਨਤ ਕਰ ਰਹੇ ਨੇ। ਪਹਿਲਾਂ ਵੀ ਜਦੋਂ ਵੀ election ਹੁੰਦੀ ਆ, ਇੱਥੇ ਆਣ ਕੇ ਮਹੀਨਿਆਂ ਬੱਧੀ ਰਹਿੰਦੇ ਨੇ। ਤੋ ਇਹਨਾਂ ਨੂੰ ਵੀ ਫਿਕਰ ਆ ਕਿ ਪੰਜਾਬ ਦਾ ਜਿਹੜਾ ਸਿਸਟਮ ਹੈ ਉਹ ਬਦਲਣਾ ਵਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸ ਹੋ ਰਿਹਾ ਵਾ, ਲੋਕ ਪੰਜਾਬ ਨੂੰ ਛੱਡ ਕੇ ਜਾ ਰਹੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ। ਸਾਡਾ ਵੀ ਇਹ ਧਈਆ ਵਾ ਕਿ ਇਹ ਕੰਮ ਜਿਹੜਾ ਇੱਥੇ ਬੰਦ ਕਰਨਾ ਵਾ, ਲੋਕ ਇੱਥੇ ਆਪਣੀ ਖੁਸ਼ੀ ਨਾਲ ਰਹਿਣ। ਭਗਵੰਤ ਮਾਨ ਸਰਕਾਰ ਵੀ ਉਪਰਾਲੇ ਕਰ ਰਹੀ ਆ, ਨੌਜਵਾਨਾਂ ਨੂੰ ਇੱਥੇ ਜਿਹੜੀਆਂ ਵਧੀਆ ਸਹੂਲਤਾਂ ਦੇ ਰਹੀਆਂ ਵੀ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਯਤਨ ਕਰ। ਵੇਖੋ ਜੀ, ਜਿਹੜਾ ਅਸੀਂ ਸਿਸਟਮ ਬਦਲਣ ਦਾ ਸੁਪਨਾ ਲੈ ਕੇ ਤੁਰੇ ਹਾਂ, ਉਹ ਚੰਗੀ ਮਾਨਸਿਕਤਾ ਵਾਲੇ ਲੋਕ ਅੱਗੇ ਆਉਣਗੇ ਤੇ ਸਿਸਟਮ ਫੇਰ ਹੀ ਬਦਲਿਆ ਜਾਂਦਾ।
ਜੀ ਜੀ
ਸੋ ਇਸ ਕਰਕੇ ਜਿਹੜੇ ਲੋਕ ਮੌਕਾ ਪ੍ਰਸਤਾਂ 'ਚ ਬਹੁਤ ਆ ਰਹੇ ਨੇ, ਆਉਂਦੇ ਵੀ ਰਹੇ ਨੇ, ਪਹਿਲਾਂ ਵੀ ਆਉਂਦੇ ਰਹੇ ਨੇ, ਜੇ ਉਹ ਮੌਕਾ ਪ੍ਰਸਤਾਂ ਨੂੰ ਹੀ ਮਤਲਬ ਜਿਹੜਾ ਵਾ ਉਹ ਦਿੱਤਾ ਜਾਵੇ ਮੌਕਾ ਤੇ ਉਹ ਗੱਲ ਨਹੀਂ ਬਣਨੀ।